2024 ਤੋਂ ਕਣਕ ਦਾ ਰੇਟ ਜਿਹੜਾ ਤੁਹਾਡਾ 800 ਰੁਪਈਆ ਘਟ ਗਿਆ, 800 ਰੁਪਈਆ ਘਟ ਗਿਆ। ਤੇ ਜਿਹੜੇ ਬਾਹਰ ਸੈਲਰ ਨੇ, ਜਦੋਂ ਤੁਸੀਂ ਕਣਕ ਮੰਡੀ 'ਚ ਵੇਚਣ ਜਾਂਦੇ ਹੋ, ਉੱਥੇ ਮੰਡੀ ਦਾ ਖਰਚਾ, ਛਾਣ ਛਨਾਈ ਦਾ ਖਰਚਾ, ਦੂਜਾ ਮਾਰਕੀਟ ਕਮੇਟੀ ਦਾ ਖਰਚਾ 164 ਰੁਪਈਏ ਪੈਂਦੇ ਆ। ਉਹ 164 ਰੁਪਈਏ ਬੋਰੀਆਂ ਤੱਕਰ ਪਾ ਕੇ ਤੇ ਉੱਤੇ ਖਰਚਾ ਪੈਂਦਾ ਸੀ ਤੇ ਸਰਕਾਰ ਨੇ ਤੁਹਾਡੀ ਰਾਇਲਟੀ ਤੋੜਤੀ। ਰਾਇਲਟੀ ਦੇ ਵਿੱਚ ਇਹ ਆ, ਮੈਂ ਮੈਸੇਜ ਪਾਤਾ, ਤੁਸੀਂ ਹੁਣ ਪਿੰਡ ਦੇ ਗਰੁੱਪ 'ਚ ਪਾ ਦੇਣਗੇ ਇਹ, ਉਹ ਗਰੁੱਪ ਦੇ ਵਿੱਚੋਂ ਸਾਰੇ ਜਣੇ ਮੈਸੇਜ ਸੁਣਿਓ ਜੇ, ਵੀਡੀਓ। ਤੇ ਉਹਦੇ 'ਚ ਤੁਹਾਡੇ ਨਾਲ ਹੋਣ ਕੀ ਜਾ ਰਿਹਾ, ਤੁਹਾਡਾ ਕੌਣ ਖੈਰ ਖਵਾਹ, ਤੁਸੀਂ ਆਪ ਹੀ ਬਣਨਾ। ਉਹਦੇ 'ਚ ਵੱਡਾ ਮਸਲਾ ਇਹ ਬਣ ਗਿਆ ਵੀ ਸਾਡੀਆਂ ਜਿਹੜੀਆਂ ਕਣਕ ਦਾ ਰੇਟ ਸੀ 1500 ਰੁਪਈਆ, ਤੇ 1500 ਰੁਪਈਏ ਤੇ ਹੁਣ ਤੁਸੀਂ ਦੱਸੋ ਕਿਹੜੇ ਹਿਸਾਬ ਨਾਲ ਵੇਚੋਗੇ? ਇਹਨਾਂ ਨੂੰ ਤਾਂ ਬਾਹਰ ਜਿਹੜਾ ਠੇਕੇ ਵਾਲੇ ਪੈਲੀਆਂ ਤੇ ਲੈਂਦੇ ਸੀ ਜਾਂ ਉਹਨਾਂ ਦਾ ਕੀ ਬਣੂਗਾ, ਜਿਹੜੇ ਠੇਕੇ ਤੇ ਦਿੰਦੇ ਸੀ ਉਹਨਾਂ ਦਾ ਕੀ ਬਣੂਗਾ? ਜਿਹੜਾ ਬੰਦਾ ਘਰ ਦੀ ਜ਼ਮੀਨ ਜਾਇਦਾਦ ਸੀ, ਜਿਹਦੀ 2-4 ਕਿੱਲੇ ਸੀ, ਉਹ ਵੇਚ ਕੇ ਜਿਹੜਾ ਅਗਲੇ ਉਹਦੇ ਕੋਲੇ 40,000 ਦੀ ਕਣਕ ਹੁੰਦੀ ਸੀ, ਤੇ ਤੀਜਾ ਹਿੱਸਾ ਸਿੱਧਾ ਰੇਟ ਉੱਡ ਗਿਆ, 26,000 ਦੀ ਰਹਿ ਗਈ। 40,000 ਤੋਂ 26,000 ਦੀ ਕਣਕ ਰਹਿ ਗਈ ਤੁਹਾਡੀ ਕਿੱਲੇ ਦੀ, ਉਸੇ ਝਾੜ 'ਚ। ਹੁਣ ਤੁਸੀਂ ਕਿੱਧਰ ਨੂੰ ਜਾਣਾ? ਇਹਨਾਂ ਵੋਟਾਂ ਵਾਲਿਆਂ ਦੇ ਮਗਰ ਲੱਗਣਾ? ਵੋਟਾਂ ਵਾਲਿਆਂ ਨੇ ਤਾਂ ਕਰਤਾ, ਕਾਰਵਾਈ ਕਰਤੀ। ਹੁਣ ਰਹਿ ਗਈ ਸਾਡੀ, ਜਿਨ੍ਹਾਂ ਨੇ ਅਸੀਂ ਵੋਟਾਂ ਵਾਲਿਆਂ ਨੂੰ ਅਸੀਂ ਮੰਨਦੇ ਨਹੀਂ। ਸਾਡੀ ਕਣਕ ਦੇ ਰੇਟ ਇਹ ਕਰਤਾ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ, ਤੁਸੀਂ ਪਿੱਛੇ ਲਾ ਲਿਆ ਸੀ ਝੋਨੇ ਦਾ ਪ੍ਰਦੂਸ਼ਣ ਕਰਦੇ, ਇਹਨਾਂ ਦੀ MSP ਖਤਮ ਕਰ ਦਿਓ। ਇਹਨਾਂ ਨੇ ਕਿਹਾ ਪਿੱਛੇ ਸੁਪਰੀਮ ਕੋਰਟ 'ਚ ਕੇਸ ਲਵਾਤਾ, ਜੇ MSP ਖਤਮ ਕਰਦੇ ਆ ਤੇ ਝੋਨਾ ਮਤਲਬ ਤੁਹਾਡਾ ਨਹੀਂ ਲੈਣਾ। ਝੋਨਾ ਨਹੀਂ ਲੈਣ ਦਾ ਮਤਲਬ ਵੀ ਤੁਹਾਡਾ ਜਿਹੜਾ 2100-2200 ਰੁਪਈਆ ਰੇਟ ਆ, ਉਹ ਨਹੀਂ ਲਵਾਂਗੇ ਅਸੀਂ, 1200-1400 ਨੂੰ ਲਵਾਂਗੇ। ਸੈਲਰ ਤਾਂ ਹੀ ਲਾਏ ਨੇ ਇਹਨਾਂ ਨੇ। ਹੁਣ ਜਿਹੜਾ ਇਹਨਾਂ ਨੇ ਉਹ ਸਿਸਟਮ ਲਾਤਾ, ਉਹਨੂੰ ਤੁਹਾਨੂੰ ਵੀਡੀਓ ਤੁਸੀਂ ਸਾਰਿਆਂ ਨੇ ਸੁਣਨੀ ਆ, ਉਹ ਧਿਆਨ ਨਾਲ ਗਰੁੱਪ 'ਚ ਪਾ ਦਿਓ, ਪਿੰਡ ਵਾਲੇ 'ਚ ਕੱਲਾ ਕੱਲਾ ਬੰਦਾ ਜਾ ਕੇ ਸੁਣਿਓ ਜੇ।
ਗਰੁੱਪ ਬਣਾ ਲਏ ਨਵਾਂ।
ਉਹਦੇ, ਹਾਂ, ਸਾਰੇ ਪਿੰਡ ਦਾ ਤੁਹਾਡਾ ਗਰੁੱਪ ਆ ਤੇ ਜਿਹੜਾ ਨਹੀਂ ਜਿਹਦੇ ਕੋਲ ਹੈਗਾ, ਉਹ ਦੂਜੇ ਬੰਦੇ ਨੂੰ ਐਡ ਕਰੋ ਤੇ ਸਾਰਿਆਂ ਨੂੰ ਉਹ ਸੁਣਾ ਦਿਓ ਵੀ ਤੁਹਾਡੇ ਨਾਲ ਹੋਣ ਕੀ ਜਾ ਰਿਹਾ ਤੇ ਤੁਹਾਡੇ ਨਾਲ ਕਿਹੜਾ ਖੈਰ ਖਵਾਹ। ਤੇ ਦੂਜੇ ਨੰਬਰ ਤੇ ਇਹ ਆ ਖਰਾਬੇ ਵਾਲਾ, ਮੈਂ ਅੱਗੇ ਘਰੇ ਸੋਚਦਾ ਸਾਂ ਵੀ ਅੱਗੇ ਇੰਨਾ ਖਰਾਬਾ ਤਾਂ ਹੁੰਦਾ ਨਹੀਂ ਸੀ ਆਪਣਾ, ਤੇ 15,000 ਦਿੰਦੇ ਸੀ ਤੇ ਅੱਗੇ ਪਟਵਾਰੀ ਨੂੰ ਦੇਤਾ 2-3 ਹਜ਼ਾਰ ਤੇ ਉਧਰੋਂ ਮਿਲ ਗਏ, ਉਧਰੋਂ ਮਿਲ ਗਏ। ਹੁਣ ਖਰਾਬਾ ਹੋ ਗਿਆ ਟੋਟਲ ਹੀ 100% ਹੀ, ਤੇ ਪੈਸੇ ਮਿਲੇ 6800 ਰੁਪਈਆ ਉਹਦੇ। ਤੇ ਹੁਣ ਉਹ ਜਿਹੜੇ ਲੈਣ ਖਿੱਚੇ ਸੀ ਨਾ ਆਪਣੇ ਦੀ ਹਿੱਸਾ ਪੱਤੀ, ਉਹ ਹਿੱਸਾ ਪੱਤੀ ਮੰਗਦੇ ਆ। ਤੇ ਹੁਣ ਗੰਜੀ ਨਹਾਵੇ ਕੀ ਤੇ ਖੁਰਕੇ ਕੀ, ਸੁਕਾਵੇ ਕੀ? ਸਾਡਾ ਤਾਂ ਸਿਸਟਮ ਹੀ ਉਹ ਬਣ ਗਿਆ ਵੀ ਉਹ ਸਾਡੇ ਖਰਚੇ ਨਹੀਂ ਪੂਰੇ ਹੁੰਦੇ, ਉਹਨਾਂ ਦੇ ਝੋਨੇ ਦੀ ਲਵਾਈ ਸੀ ਜਿੰਨਾ ਉਹਨਾਂ ਨੂੰ ਦਿੱਤਾ ਉਤੋਂ।
ਇਹ ਪਾਉਂਦੇ ਵੀ ਤਾਂ ਹੀ ਨਹੀਂ ਪਏ।
20 ਫਰਵਰੀ 2024 ਤੋਂ ਤੁਹਾਡੇ ਕੋਲ ਵੀਡੀਓ ਆ ਜਾਣੀ ਹੁਣ ਤੁਹਾਨੂੰ।
ਜੋ ਗੱਫੇ ਲੱਭਦੇ ਨੇ ਵਿੱਚੋਂ, ਗੱਫੇ ਕਿੱਥੋਂ ਦਿਖੇ ਨੇ?
ਜਿਹਦੇ ਕੋਲੇ ਨਹੀਂ ਹੋਏਗਾ, ਉਹਨੂੰ ਸੁਣਾ ਦਿਓ ਜੇ।
ਜਾਗੋਗੇ ਨਾ ਤੇ ਸਾਰਾ ਕੁਝ ਹੀ ਹੋਣਾ ਹੈ।
ਹੋਣਾ, ਹੋਣਾ।
ਹੋਣਾ ਜੀ।
ਤੁਹਾਡੇ ਜਾਗਿਆਂ ਨਾਲ ਹੀ ਗੱਡੀ ਚੱਲਣੀ, ਉਸ ਤਰ੍ਹਾਂ ਨਹੀਂ।
ਬਹੁਤ ਸਮਾਂ ਤੁਸੀਂ ਦਿੱਤਾ ਸਾਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇੱਥੇ ਆਏ ਹੋ। ਤੇ ਹੁਣ